ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇਹ ਇੱਕ ਚੀਜ਼ ਰਿਸ਼ਤੇ ਨੂੰ ਖਾ ਜਾਂਦੀ ਹੈ। ਕਿਹੜੀ ਚੀਜ਼ ਹੈ? ਆਓ ਆਓ ਆਪਾਂ ਉਹਦੇ ਬਾਰੇ ਗੱਲ ਕਰੀਏ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਇੱਕ ਲੱਕੜ ਹੁੰਦੀ ਆ ਨਾ, ਜਿਵੇਂ ਲੱਕੜ ਨੂੰ ਜਦੋਂ ਘੁਣ ਲੱਗ ਜਾਂਦਾ ਨਾ, ਤਾਂ ਉਸ ਲੱਕੜ ਨੂੰ ਅੰਦਰੋਂ ਖੋਖਲਾ ਕਰਕੇ ਰੱਖ ਦਿੰਦਾ। ਭਾਵੇਂ ਉਹ ਲੱਕੜ ਬਾਹਰ ਵੇਖਣ ਵਿੱਚ ਬਹੁਤ ਸੋਹਣੀ ਲੱਗਦੀ ਆ, ਖੂਬਸੂਰਤ ਲੱਗਦੀ ਆ, ਪਰ ਜਦੋਂ ਉਹਨੂੰ ਘੁਣ ਲੱਗਾ ਹੁੰਦਾ ਨਾ, ਤਾਂ ਹੌਲੀ ਹੌਲੀ ਲੱਕੜ ਜਿਹੜੀ ਉਹ ਖਤਮ ਹੋ ਜਾਂਦੀ ਹੈ, ਕਿਸੇ ਕੰਮ ਦੀ ਨਹੀਂ ਰਹਿੰਦੀ। ਲੋਹਾ ਇੰਨਾ ਮਜ਼ਬੂਤ ਹੁੰਦਾ, ਜੇਕਰ ਉਹ ਹਵਾ ਪਾਣੀ ਦੇ ਸੰਪਰਕ ਵਿੱਚ ਆ ਜਾਂਦਾ ਨਾ, ਤਾਂ ਉਹਨੂੰ ਐਸਾ ਜੰਗ ਲੱਗ ਜਾਂਦਾ ਕਿ ਉਹ ਲੋਹੇ ਨੂੰ ਕਮਜ਼ੋਰ ਕਰ ਦਿੰਦਾ, ਲੋਹੇ ਨੂੰ ਖਤਮ ਕਰ ਦਿੰਦਾ। ਇਸ ਤਰ੍ਹਾਂ ਹੀ ਉਸ ਘੁਣ ਵਾਂਗ, ਉਸ ਜੰਗ ਵਾਂਗ ਇਹ ਚੀਜ਼ ਵੀ ਮਜ਼ਬੂਤ ਤੋਂ ਮਜ਼ਬੂਤ ਰਿਸ਼ਤੇ ਨੂੰ ਵੀ ਖਾ ਜਾਂਦੀ ਆ। ਉਹ ਚੀਜ਼ ਆ ਜੀ ਚੁੱਪ। ਹੋ ਸਕਦਾ ਕੁਝ ਭੈਣ ਭਰਾ ਇਸ ਗੱਲ ਨਾਲ ਸਹਿਮਤ ਨਾ ਹੋਣ, ਪਰ ਮੇਰੇ ਅਕੋਰਡਿੰਗ ਇੱਕ ਚੁੱਪ ਜਿਹੜੀ ਆ ਨਾ, ਉਹ ਮਜ਼ਬੂਤ ਰਿਸ਼ਤੇ ਨੂੰ ਵੀ ਖਾ ਜਾਂਦੀ ਆ। ਬੇਸ਼ੱਕ ਤੁਸੀਂ ਕਿਸੇ ਨੂੰ ਜਦੋਂ ਛੱਡਣਾ ਹੁੰਦਾ ਨਾ ਕਿਸੇ ਰਿਸ਼ਤੇਦਾਰ 'ਚ, ਜਾਂ ਤੁਸੀਂ ਆਉਣਾ ਜਾਣਾ ਘੱਟ ਕਰ ਦਿੰਦੇ ਹੋ, ਬੋਲਚਾਲ ਘੱਟ ਕਰ ਦਿੰਦੇ ਹੋ, ਤਾਂ ਉਹ ਰਿਸ਼ਤਾ ਉਹ ਹੌਲੀ ਹੌਲੀ ਖਤਮ ਹੁੰਦਾ ਹੁੰਦਾ ਹੋ ਜਾਂਦਾ। ਫਿਰ ਉੱਥੇ ਦੁੱਖ ਸੁੱਖ ਤੱਕ ਸੀਮਤ ਰਹਿ ਜਾਂਦਾ ਅਤੇ ਫਿਰ ਹੌਲੀ ਹੌਲੀ ਉਹ ਦੁੱਖ ਸੁੱਖ ਵਿੱਚ ਪਹੁੰਚਣਾ ਵੀ ਬੰਦ ਹੋ ਜਾਂਦਾ ਅਤੇ ਫਿਰ ਉਹ ਰਿਸ਼ਤਾ ਖਤਮ ਹੋ ਜਾਂਦਾ। ਇਸੇ ਤਰ੍ਹਾਂ ਹੀ ਮਜ਼ਬੂਤ ਰਿਸ਼ਤਾ ਭਾਵੇਂ ਪਤੀ ਪਤਨੀ ਦਾ ਹੀ ਹੋਵੇ, ਇਹ ਰਿਸ਼ਤੇ ਵਿੱਚ ਵੀ ਜਦੋਂ ਚੁੱਪ ਆ ਜਾਂਦੀ ਆ ਨਾ, ਤਾਂ ਇਹ ਰਿਸ਼ਤਾ ਵੀ ਖੋਖਲਾ ਹੋ ਜਾਂਦਾ, ਇਹ ਰਿਸ਼ਤਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਅਤੇ ਇੱਕ ਦਿਨ ਫਿਰ ਇਹ ਰਿਸ਼ਤਾ ਖਤਮ ਹੋ ਜਾਂਦਾ। ਕਿਉਂਕਿ ਹਰ ਰਿਸ਼ਤੇ ਵਿੱਚ ਬੋਲਚਾਲ ਦਾ ਹੋਣਾ ਬਹੁਤ ਜ਼ਰੂਰੀ ਆ। ਕਿਉਂ ਤੁਸੀਂ ਸੁਣਿਆ ਨਾ, ਸਾਡੇ ਬਜ਼ੁਰਗ ਕਹਾਵਤ ਪਾਉਂਦੇ ਹੁੰਦੇ ਸੀ ਕਿ ਰਿਸ਼ਤੇਦਾਰੀ ਮਿਲਦਿਆਂ ਦੀ ਅਤੇ ਭੋਏ ਵਾਹੁੰਦਿਆਂ ਦੀ। ਜੇਕਰ ਜ਼ਮੀਨ ਨੂੰ ਨਾ ਵਾਹਿਆ ਜਾਵੇ ਨਾ, ਤਾਂ ਉਹ ਵੀ ਬੰਜਰ ਬਣ ਜਾਂਦੀ ਆ। ਅਤੇ ਰਿਸ਼ਤੇਦਾਰੀ ਭਾਵੇਂ ਦੂਰ ਦੀ ਹੋਵੇ, ਜੇਕਰ ਉਹਦੇ ਵਿੱਚ ਮਿਲਵਰਤਨ ਆ ਨਾ, ਦੁੱਖ ਸੁੱਖ 'ਚ ਸ਼ਰੀਕ ਹੁੰਦੇ ਇੱਕ ਦੂਜੇ ਦੇ, ਤਾਂ ਉਹ ਰਿਸ਼ਤਾ ਜਿੰਨਾ ਮਰਜ਼ੀ ਲੰਬਾ ਚਲਾ ਲਓ। ਅਤੇ ਜੇਕਰ ਵਿੱਚ ਚੁੱਪ ਵੱਟੀ ਜਾਵੇ ਨਾ, ਤਾਂ ਫਿਰ ਉਹ ਨਜ਼ਦੀਕੀ ਰਿਸ਼ਤਾ ਵੀ ਖਤਮ ਹੋ ਜਾਂਦਾ। ਅਤੇ ਬਹੁਤ ਸਾਰੇ ਰਿਸ਼ਤੇ ਜਿਹੜੇ ਉਹ ਬਹੁਤ ਵਧੀਆ ਵੀ ਨਿਭਦੇ ਆ। ਕਿਉਂ ਉਹ ਵਧੀਆ ਰਿਸ਼ਤੇ ਨਿਭਦੇ ਆ? ਜਿਹਦੇ ਵਿੱਚ ਇੱਕ ਦੂਜੇ ਦਾ ਦੁੱਖ ਸੁਣਿਆ ਜਾਂਦਾ, ਜਿਹੜੇ ਰਿਸ਼ਤੇ ਨੂੰ ਟਾਈਮ ਦਿੱਤਾ ਜਾਂਦਾ ਖਾਸ ਕਰਕੇ। ਅਤੇ ਜਿਹੜੇ ਰਿਸ਼ਤੇ 'ਚ ਇੱਕ ਦੂਜੇ ਨੂੰ ਟਾਈਮ ਨਹੀਂ ਨਾ ਦਿੱਤਾ ਜਾਂਦਾ, ਸਮਾਂ ਨਹੀਂ ਦਿੱਤਾ ਜਾਂਦਾ, ਉਹ ਰਿਸ਼ਤਾ ਫਿਰ ਖੋਖਲਾ ਹੋਣਾ ਸ਼ੁਰੂ ਹੋ ਜਾਂਦਾ। ਪਤੀ ਪਤਨੀ ਦੇ ਵਿੱਚ ਅਕਸਰ ਹੀ ਤਲਾਕ ਕਿਉਂ ਹੁੰਦੇ ਆ?
ਹਰ ਰਿਸ਼ਤੇ ਵਿੱਚ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਰਿਸ਼ਤਾ ਟੁੱਟਣ ਦਾ। ਜਦੋਂ ਪਤੀ ਕੰਮਕਾਰ ਤੋਂ ਵਿਹਲਾ ਹੋ ਕੇ ਘਰ ਆਉਂਦਾ ਨਾ, ਤਾਂ ਉਹ ਜੇ ਆ ਕੇ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ, ਪਤਨੀ ਨੂੰ, ਮਾਂ-ਬਾਪ ਨੂੰ ਸਮਾਂ ਨਾ ਦੇਵੇ ਨਾ, ਤਾਂ ਉਹਦੇ ਪ੍ਰਤੀ ਸ਼ਿਕਾਇਤਾਂ ਜਮ੍ਹਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਜੇਕਰ ਉਹ ਫੈਮਿਲੀ ਨੂੰ ਟਾਈਮ ਹੀ ਨਹੀਂ ਦੇਵੇਗਾ, ਉਹਨਾਂ ਨਾਲ ਚੁੱਪ ਰਹਿਣਾ ਸ਼ੁਰੂ ਕਰ ਦੇਵੇਗਾ, ਤਾਂ ਪਤਨੀ ਦੇ ਮਨ 'ਚ ਵੀ ਇਹ ਗੁੱਸਾ ਜਿਹੜਾ ਵਾ ਉਹ ਵੱਧਦਾ ਜਾਏਗਾ। ਅਤੇ ਉਹ ਵੀ ਜੇ ਇਸ ਗੱਲ ਨੂੰ ਲੈ ਕੇ ਚੁੱਪ ਵੱਟ ਲਵੇਗੀ ਨਾ, ਮਨ ਦੇ ਵਿੱਚ ਗੁੱਸਾ ਆ ਪਰ ਚੁੱਪ ਵੱਟ ਲਈ ਆ ਕਿ ਇਹਦੇ ਕੋਲ ਸਾਡੇ ਜੋਗਾ ਟਾਈਮ ਹੀ ਨਹੀਂ ਹੈਗਾ, ਅਤੇ ਫਿਰ ਉਹ ਰਿਸ਼ਤਾ ਖੋਖਲਾ ਹੋਣ ਲੱਗਦਾ ਆ। ਅਤੇ ਰਿਸ਼ਤੇ ਨੂੰ ਖੋਖਲੇ ਹੋਣ ਤੋਂ ਬਚਾਉਣ ਵਾਸਤੇ ਉਸ ਰਿਸ਼ਤੇ ਨੂੰ ਸਮਾਂ ਦੇਣ ਦੀ ਲੋੜ ਆ। ਜੇਕਰ ਉਹਦੇ ਵਿੱਚ ਸਮਾਂ ਇਕੱਠਿਆਂ ਬਤੀਤ ਕੀਤਾ ਜਾਊ ਨਾ, ਤਾਂ ਉਹ ਖਰਾਬ ਹੋਇਆ ਰਿਸ਼ਤਾ ਸੁਲਝਣਾ ਸ਼ੁਰੂ ਹੋ ਜਾਂਦਾ ਆ। ਅਤੇ ਰਿਸ਼ਤਿਆਂ ਨੂੰ ਲੱਗਣ ਵਾਲਾ ਘੁਣ ਜਿਹੜਾ ਉਹ ਚੁੱਪ ਆ। ਚੁੱਪ ਰਹਿ ਕੇ ਰਿਸ਼ਤਾ ਜਿਹੜਾ ਵਾ ਨਾ ਉਹ ਟੁੱਟਣ ਕਿਨਾਰੇ ਪਹੁੰਚ ਜਾਂਦਾ। ਅਤੇ ਬਹੁਤ ਸਾਰੇ ਜੋੜੇ ਇਹੋ ਜਿਹੇ ਵੇਖੇ ਆ ਜਿਹੜੇ ਕੁਝ ਸਮੇਂ ਬਾਅਦ ਕੀ ਹੁੰਦਾ, ਬੱਚੇ ਹੋ ਜਾਂਦੇ ਆ ਤਾਂ ਇੱਕ ਦੂਜੇ ਨੂੰ ਟਾਈਮ ਨਹੀਂ ਦਿੰਦੇ। ਬੇਸ਼ੱਕ ਔਰਤ ਕੰਮਕਾਜੀ ਆ, ਵੀਰ ਕੰਮਕਾਜੀ, ਅਤੇ ਆਪੋ ਆਪਣੇ ਕੰਮਾਂ 'ਤੇ ਸਵੇਰੇ ਭੱਜ ਦੌੜ ਨਾਲ ਚਲੇ ਜਾਣਾ ਅਤੇ ਸ਼ਾਮਾਂ ਨੂੰ ਜਦੋਂ ਵਾਪਸ ਆਉਣਾ ਤਾਂ ਉਦੋਂ ਵੀ ਇੱਕ ਦੂਜੇ ਨੂੰ ਟਾਈਮ ਨਹੀਂ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਫਿਰ ਜਿਹੜੀਆਂ ਰਿਸ਼ਤੇ ਵਿਚਲੀਆਂ ਦੂਰੀਆਂ ਨਾ ਉਹ ਵਧਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਰਿਸ਼ਤਾ ਕਿਰਕਿਰਾ ਹੋ ਜਾਂਦਾ। ਹੁਣ ਹੋ ਸਕਦਾ ਕਈਆਂ ਦਾ ਰਿਸ਼ਤਾ ਨਾ ਟੁੱਟੇ, ਪਰ ਉਹ ਰਿਸ਼ਤੇ ਵਿੱਚ ਮਿਠਾਸ ਨਹੀਂ ਹੁੰਦੀ। ਇੱਕ ਔਰਤ ਬੱਚਿਆਂ ਦਾ ਕਰਕੇ ਟਾਈਮ ਕੱਢ ਰਹੀ ਹੁੰਦੀ ਆ ਕਿ ਹੁਣ ਮੇਰੇ ਬੱਚੇ ਆ, ਮੈਂ ਅੱਗੇ ਕੀ ਕਰਨਾ ਆ, ਬੱਚਿਆਂ ਦਾ ਭਵਿੱਖ ਵਾਸਤੇ ਉਹ ਉਸ ਘਰ 'ਚ ਤਾਂ ਰਹਿੰਦੀ ਆ, ਪਰ ਅੰਦਰੋਂ ਉਸ ਘੁਣ ਵਾਂਗ ਜਿਹੜਾ ਲੱਕੜੀ ਨੂੰ ਲੱਗਾ ਹੁੰਦਾ ਨਾ, ਇਸ ਤਰ੍ਹਾਂ ਹੁੰਦੀ ਆ ਅਤੇ ਖੋਖਲਾ ਹੋ ਰਹੀ ਹੁੰਦੀ ਆ, ਕਿਉਂਕਿ ਜਦੋਂ ਉਹਨੂੰ ਰਿਸ਼ਤੇ 'ਚ ਟਾਈਮ ਨਹੀਂ ਦਿੱਤਾ ਜਾਂਦਾ। ਅਤੇ ਕਈ ਵਾਰ ਵੀਰ ਆ ਜਿਹੜੇ ਉਹ ਸਹੀ ਹੁੰਦੇ ਆ, ਇੱਕ ਔਰਤ ਕੋਲ ਟਾਈਮ ਨਹੀਂ ਹੁੰਦਾ ਜੋ ਕੰਮਕਾਜੀ। ਹੁਣ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕਿਉਂਕਿ ਇੱਕ ਗੱਲ ਕਦੇ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ ਹੁੰਦੀ, ਕੁਝ ਕੁ ਦੀ ਗੱਲ ਕਰ ਰਹੀ ਹਾਂ। ਅਤੇ ਫਿਰ ਇਸੇ ਤਰ੍ਹਾਂ ਹੀ ਰਿਸ਼ਤੇ ਜਿਹੜੇ ਉਹ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਇਸ ਤਰ੍ਹਾਂ ਹੁੰਦਾ ਕਿਉਂ ਆ? ਜਿਹੜੇ ਲੋਕ ਇੱਕ ਦੂਜੇ ਨੂੰ ਟਾਈਮ ਨਹੀਂ ਦਿੰਦੇ, ਇਸ ਤਰ੍ਹਾਂ ਹੁੰਦਾ ਕਿਉਂ ਆ? ਕਿਉਂਕਿ ਬਹੁਤ ਸਾਰੇ ਕਾਰਨ ਹੈ। ਕਿਸੇ ਦਾ ਕੰਮਕਾਰ ਦੇ ਵਿੱਚ ਜ਼ਿਆਦਾ ਬਿਜੀ ਹੋਣਾ, ਥੱਕ ਜਾਣਾ, ਆ ਕੇ ਬੱਚਿਆਂ ਕੋਲ ਨਹੀਂ ਬੈਠਣਾ, ਪਤਨੀ ਕੋਲ ਨਹੀਂ ਬੈਠਣਾ, ਕਿਉਂਕਿ ਉਹਨੂੰ ਵੀ ਹੁੰਦਾ ਵਾ ਕਿ ਘਰ ਦੇ ਵਿੱਚ ਜੇ ਰਹਿ ਰਹੀ ਹੈ ਕਿ ਇਹ ਬਾਹਰੋਂ ਸਵੇਰ ਦਾ ਗਿਆ, ਸ਼ਾਮਾਂ ਨੂੰ ਆਵੇ, ਮੇਰੇ ਕੋਲ 10 ਮਿੰਟ ਬੈਠੇ। ਉਹਨੇ ਵੀ ਘਰ ਦੀਆਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਹੁੰਦੀਆਂ, ਰਿਸ਼ਤੇਦਾਰੀ ਦੀਆਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਹੁੰਦੀਆਂ, ਬੱਚਿਆਂ ਦੀਆਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਹੁੰਦੀਆਂ। ਜੇ ਇੱਕ ਦਿਨ ਨਹੀਂ ਸੁਣੇਗਾ, 2 ਦਿਨ ਨਹੀਂ ਸੁਣੇਗਾ, 10 ਦਿਨ ਨਹੀਂ ਸੁਣੇਗਾ, ਆਖਿਰਕਾਰ ਫਿਰ ਉਹ ਰਿਸ਼ਤੇ ਦੇ ਵਿੱਚ ਮਿਠਾਸ ਜਿਹੜੀ ਉਹ ਕਿੱਧਰੇ ਗਵਾਚ ਜਾਵੇਗੀ। ਅਤੇ ਇਸ ਜਿਹੜੇ ਖੂਬਸੂਰਤ ਰਿਸ਼ਤੇ ਦੇ ਵਿੱਚ ਇੱਕ ਦੂਜੇ ਨੂੰ ਸਮਾਂ ਦੇਣਾ ਜਿਹੜਾ ਉਹ ਬਹੁਤ ਜ਼ਰੂਰੀ ਆ। ਪਰ ਕੁਝ ਲੋਕਾਂ ਦਾ ਸੁਭਾਅ ਹੀ ਐਵੇਂ ਦਾ ਹੁੰਦਾ ਵਾ ਕਿ ਉਹ ਕੰਮਕਾਰ 'ਚ ਜ਼ਿਆਦਾ ਬਿਜੀ ਹੁੰਦੇ, ਫੈਮਿਲੀ ਨੂੰ ਟਾਈਮ ਦਿੰਦੇ ਹੀ ਨਹੀਂ। ਜਾਂ ਇਹਦੇ ਵਿੱਚ ਬਹੁਤ ਸਾਰੇ ਕਾਰਨ, ਅਸੀਂ ਅਗਲੀ ਵੀਡੀਓ ਦੇ ਵਿੱਚ ਇਹਨਾਂ ਕਾਰਨਾਂ ਦੀ ਗੱਲ ਕਰਾਂਗੇ।
ਕਿ ਆਖਿਰਕਾਰ ਕੁਝ ਇਸ ਤਰ੍ਹਾਂ ਕਰਦੇ ਕਿਉਂ ਆ। ਤੇ ਫਿਰ ਉੱਥੇ ਜਿਹੜੀ ਜ਼ਿੰਦਗੀ ਆ ਨਾ, ਉਹ ਜੀਣ ਵਾਲੀ ਨਹੀਂ ਹੁੰਦੀ, ਉਹ ਜ਼ਿੰਦਗੀ ਕੱਟਣ ਦੇ ਬਰਾਬਰ ਹੋ ਜਾਂਦੀ ਆ ਕਿ ਉਹ ਆਦਮੀ ਵੀ, ਉਹ ਔਰਤ ਵੀ ਇੱਕ ਜ਼ਿੰਦਗੀ ਕੱਟ ਜੇ ਰਹੇ ਹੁੰਦੇ ਆ ਕਿ ਆਪਣੀ ਰੂਟੀਨ ਮੁਤਾਬਕ ਉੱਠਣਾ, ਬੱਚਿਆਂ ਨੂੰ ਤਿਆਰ ਕਰਨਾ, ਭੇਜ ਦੇਣਾ, ਘਰ ਦੇ ਕੰਮ ਕਰਨੇ, ਬਸ ਉੱਥੋਂ ਤੱਕ ਸੀਮਤ ਰਹਿ ਜਾਂਦਾ। ਇੱਕ ਰਿਸ਼ਤਾ ਆ, ਹਾਂ ਜੀ ਪਤੀ ਪਤਨੀ ਆ, ਇੱਕ ਰਿਸ਼ਤਾ ਆ ਬਸ। ਇਸ ਤੋਂ ਇਲਾਵਾ ਉਸ ਰਿਸ਼ਤੇ ਦੇ ਵਿੱਚ ਕੋਈ ਮਿਠਾਸ ਨਹੀਂ ਹੁੰਦੀ, ਕੋਈ ਦੁੱਖ ਸੁੱਖ ਨਹੀਂ ਹੁੰਦਾ। ਉਹ ਰਿਸ਼ਤਾ ਫਿਰ ਇੱਕ ਖੂਬਸੂਰਤੀ ਵਾਲਾ ਨਹੀਂ ਹੁੰਦਾ, ਉਹ ਰਿਸ਼ਤਾ ਸਿਰਫ ਤੇ ਇੱਕ ਨਾਂ ਦਾ ਰਿਸ਼ਤਾ ਹੁੰਦਾ ਜਿਹੜਾ ਕਿ ਇੱਕ ਨਿਭਾਇਆ ਜਾ ਰਿਹਾ, ਜਿਹਨੂੰ ਜੇ ਮੋਟੇ ਭਾਸ਼ਾ ਵਿੱਚ ਮੈਂ ਕਹਿ ਦਿਆਂ ਕਿ ਗਲ ਪਿਆ ਢੋਲ ਜਿਹੜਾ ਨਾ ਉਹ ਵਜਾਇਆ ਜਾ ਰਿਹਾ ਆ ਬਸ। ਪਰ ਇਹ ਰਿਸ਼ਤਿਆਂ ਦੇ ਵਿੱਚ ਚੁੱਪ ਜਿਹੜੀ ਉਹ ਰਿਸ਼ਤਿਆਂ ਨੂੰ ਖਾ ਰਹੀ ਆ, ਤੇ ਜੇਕਰ ਇਹਦੇ ਵਿੱਚੋਂ ਚੁੱਪ ਨੂੰ ਇਸ ਖੋਲ੍ਹ ਲਿਆ ਜਾਵੇ, ਬੋਲ ਕੇ ਦੁੱਖ ਸੁੱਖ ਜਾਂ ਬੋਲ ਕੇ ਆਪਣਾ ਕੋਈ ਗਲਤਫਹਿਮੀ ਨੂੰ ਦੂਰ ਕਰ ਲਿਆ ਜਾਵੇ, ਤਾਂ ਉਹ ਰਿਸ਼ਤਾ ਖੂਬਸੂਰਤ ਹੋ ਸਕਦਾ। ਤੇ ਰਿਸ਼ਤੇ ਦੇ ਵਿੱਚ ਇੱਕ ਦੂਜੇ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਆ। ਹਰ ਰਿਸ਼ਤਾ ਉਦੋਂ ਖਤਮ ਹੁੰਦਾ ਕਿ ਜਦੋਂ ਸਮੇਂ ਦੀ ਘਾਟ ਹੁੰਦੀ ਆ, ਜਦੋਂ ਇੱਕ ਕਿਸੇ ਨੂੰ ਸਮਾਂ ਨਹੀਂ ਦਿੱਤਾ ਜਾਂਦਾ, ਉਦੋਂ ਉਹ ਰਿਸ਼ਤੇ ਟੁੱਟ ਜਾਂਦੇ ਆ, ਖਰਾਬ ਹੋ ਜਾਂਦੇ ਆ। ਸੋ ਇਹੋ ਜਿਹੇ ਲਾਈਫ ਦੇ ਵਿੱਚ ਨੌਬਤ ਨਾ ਆਵੇ ਤੇ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੂੰ ਸਮਾਂ ਜ਼ਰੂਰ ਦੇਣਾ ਚਾਹੀਦਾ ਤੇ ਚੁੱਪ ਨਹੀਂ ਵੱਟਣੀ ਚਾਹੀਦੀ, ਕਿਉਂਕਿ ਚੁੱਪ ਜਿਹੜੀ ਉਹ ਰਿਸ਼ਤੇ ਨੂੰ ਘੁਣ ਵਾਂਗ ਖਾ।